ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇਣ ਅਸਤੀਫਾ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਪੰਜਾਬ ਪੁਲਿਸ ਨੇ ਦਸ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਦੋਸ਼ੀ ਕੀਤੇ ਗ੍ਰਿਫਤਾਰ। ਜਿੱਤਣ ਤੋਂ ਬਾਅਦ ਕਾਂਗਰਸੀ ਕੌਂਸਲਰਾਂ ਨੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦਾ ਲਿਆ ਆਸ਼ੀਰਵਾਦ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਇੱਕੀ ਦਸੰਬਰ ਨੂੰ ਹੋਈਆਂ ਨਗਰ ਨਿਗਮ ਚੋਣਾਂ ਦੌਰਾਨ ਅੰਮ੍ਰਿਤਸਰ ਦੇ ਨਤੀਜਿਆਂ ਵਿੱਚ ਆਮ ਆਦਮੀ ਪਾਰਟੀ ਦੇ ਚੌਵੀ, ਕਾਂਗਰਸ ਦੇ ਚਾਲੀ, ਭਾਰਤੀ ਜਨਤਾ ਪਾਰਟੀ ਦੇ ਨੌਂ, ਸ਼੍ਰੋਮਣੀ ਅਕਾਲੀ ਦਲ ਦੇ ਚਾਰ, ਆਜ਼ਾਦ ਉਮੀਦਵਾਰ ਅੱਠ ਜੇਤੂ ਰਹੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਕੀਤੀ ਗਈ ਟਿੱਪਣੀ ਤੋਂ ਬਾਅਦ ਹੁਣ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਆਵਾਜ਼ ਚੁੱਕੀ ਗਈ ਹੈ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਲੈ ਕੇ ਜਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵਰਤੀ ਗਈ ਹੈ, ਉਸ ਤੋਂ ਲੈ ਕੇ ਉਹਨਾਂ ਨੂੰ ਖੁਦ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਪਝੱਤਰ ਸਾਲ ਸੰਵਿਧਾਨ ਦਿਨ ਮਨਾਉਣ ਵਾਸਤੇ ਪਝੱਤਰ ਸਾਲ ਸਰਕਾਰ ਨੇ ਕਿਹਾ ਕਿ ਦੋ ਦਿਨ ਇਹਦੇ ਤੇ ਅਸੀਂ ਚਰਚਾ ਕਰਾਂਗੇ ਸੰਵਿਧਾਨ ਦੀ ਦੇਸ਼ ਹਾਊਸ ਦੇ ਵਿੱਚ। ਸੋ ਉਸ ਹਾਊਸ ਦੇ ਵਿੱਚ ਜਦੋਂ ਚਰਚਾ ਹੋਈ ਤੇ ਮਾਨਯੋਗ ਸਾਡੇ ਗ੍ਰਹਿ ਮੰਤਰੀ, ਕਿਉਂਕਿ ਉੱਥੇ ਬਾਰ-ਬਾਰ ਇੱਕੋ ਨਾਂ ਆਉਂਦਾ ਸੀ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਰਚਨਹਾਰ ਨੇ, ਹਰ ਕੋਈ ਅੰਬੇਦਕਰ ਜੀ ਦਾ ਨਾਂ ਲੈਂਦੇ ਸੀ। ਉਹਨਾਂ ਨੂੰ ਕਿੰਨੀ ਤਕਲੀਫ ਹੋਈ ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਪਾਰਟੀ ਦਾ ਇੱਥੋਂ ਲਾ ਸਕਦੇ ਜੇ। ਆ ਥੋੜ੍ਹੀ ਜਿਹੀ ਤੁਸੀਂ ਗੱਲ ਸੁਣ ਲਿਓ ਕਿ ਕਿ ਇਹ ਕੀ ਕਹਿ ਰਹੇ ਨੇ ਅਮਿਤ ਸ਼ਾਹ ਜੀ।
अभी एक फैशन हो गया है, आम्बेडकर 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 आम्बेडकर। इतना नाम अगर भगवान का लेते हैं तो सात जन्मों तक स्वर्ग मिल जाता है।
ਮੈਂ ਦੁਬਾਰਾ ਤੁਹਾਨੂੰ ਦੱਸਣਾ,
अभी एक फैशन हो गया है, आम्बेडकर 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 आम्बेडकर। इतना नाम अगर भगवान का लेते हैं तो सात जन्मों तक स्वर्ग मिल जाता है।
ਇਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ, ਕਿਉਂਕਿ ਲਗਾਤਾਰ ਦੋ ਦਿਨ ਜਦੋਂ ਚਰਚਾ ਹੋਈ ਤੇ ਉਹਨਾਂ ਦਾ ਤੇ ਚਲੋ ਇਹਨਾਂ ਦੇ ਨਾਂ ਲੈਣਾ ਉਹ ਚੰਗਾ ਨਹੀਂ ਸਮਝਦੇ, ਪਰ ਸਮੁੱਚੇ ਇੰਡੀਆ ਅਲਾਇੰਸ ਨੇ, ਕਾਂਗਰਸ ਪਾਰਟੀ ਨੇ, ਕਿਉਂਕਿ ਜਿਨ੍ਹਾਂ ਨੇ ਰਚਨਾ ਕੀਤੀ ਉਹਨਾਂ ਦਾ ਨਾਂ ਤੇ ਲੈਣਾ ਹੀ ਲੈਣਾ, ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਅਧਿਕਾਰ ਦਿੱਤੇ ਨੇ, ਉਹਨਾਂ ਨੂੰ ਨਾਂ ਨਹੀਂ ਪਸੰਦ। ਉਹ ਕਹਿੰਦੇ ਇਹ ਫੈਸ਼ਨ ਬਣ ਗਿਆ ਅੰਬੇਦਕਰ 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 ਕਰਨ ਦਾ। ਇਹ ਮਤਲਬ ਦੇਖੋ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਸ ਗੱਲ। ਸੋ ਅਸੀਂ ਕਹਿਣਾ ਚਾਹੁੰਦੇ ਸਾਡੀ ਪਾਰਟੀ ਉਹਨਾਂ ਤੋਂ, ਅਮਿਤ ਸ਼ਾਹ ਜੀ ਤੋਂ ਅਸਤੀਫਾ ਮੰਗਦੀ ਹੈ, ਕਿਉਂਕਿ ਬਹੁਤ ਵੱਡੇ ਵਰਗ ਦਾ ਤੁਸੀਂ ਅਪਮਾਨ ਕੀਤਾ ਹੈ, ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ। ਔਰ ਇਹਦੇ ਵਾਸਤੇ ਸਮੁੱਚੇ ਦੇਸ਼ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਗੁੱਸਾ ਹੈ ਕਿ ਤੁਸੀਂ ਸਤਿਕਾਰ ਨਹੀਂ ਦੇ ਸਕਦੇ, ਨਿਰਾਦਰੀ ਨਾ ਕਰੋ।
ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਪੁਲਿਸ ਪੂਰੀ ਸਰਗਰਮ ਨਜ਼ਰ ਆ ਰਹੀ ਹੈ, ਉੱਥੇ ਹੀ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਦਸ ਕਿਲੋਗ੍ਰਾਮ ਹੈਰੋਇਨ ਨਾਲ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਦੋਸ਼ੀ ਕਈ ਹਥਿਆਰ ਵੀ ਪਾਕਿਸਤਾਨ ਤੋਂ ਮੰਗਾ ਚੁੱਕੇ ਹਨ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਦੋ ਬੜੇ ਨੋਟੋਰੀਅਸ ਸਮਗਲਰ ਫੜੇ ਹੈ ਔਰ ਦਸ ਕਿਲੋ ਹੀਰੋਇਨ ਤੇ ਇੱਕ ਟੋਇਟਾ ਇਟੀਓਸ ਗੱਡੀ ਫੜੀ ਗਈ ਹੈ। ਇਹਨਾਂ ਦਾ ਜਿਹੜਾ ਪਿਛੋਕੜ ਹੈਗਾ, ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ, ਇਹ ਤਲਵੰਡੀ ਭਾਰਤ ਅ, ਜਿਹੜਾ ਪਿੰਡ ਹੈ, ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਔਰ ਉਮਰ ਇਹਦੀ ਸੱਠ ਸਾਲ ਹੈ। ਇਹਦੇ ਖਿਲਾਫ ਪਹਿਲਾਂ ਵੀ ਚਾਰ ਕੇਸ ਦਰਜ ਨੇ। ਜੇ ਆਪਾਂ ਦੇਖੀਏ, attempt to murder, murder, Passport Act, Arms Act, S O C Amritsar ਦੇ ਵਿੱਚ, ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਔਰ ਦੂਜਾ ਜਿਹੜਾ ਅਵਤਾਰ ਤਾਰੀ ਹੈ, ਇਹ ਬਾਗੜੀਆਂ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ, ਅਠਤਾਲੀ ਸਾਲ ਦੀ ਉਮਰ ਹੈ, ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ। ਪੰਜ ਕੇਸ ਇਹਦੇ ਖਿਲਾਫ ਵੀ ਹੈ, attempt to murder, murder, Passport Act, Tarn Taran ਤੇ ਈਵਨ ਮੋਹਾਲੀ ਵਿੱਚ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ, ਮੂਲੇ ਚੱਕ 'ਚ ਹੋਈ ਹੈ, ਡਰੇਨ ਦੇ ਕੋਲੋਂ, ਗੇਟ ਹਕੀਮਾਂ 'ਚ, ਤੇ ਨੌਂ ਸਾਲ ਤੋਂ ਤਕਰੀਬਨ ਇਨਵੋਲਵਡ ਨੇ। ਜੇ ਇਹਨਾਂ ਦਾ ਪਿਛੋਕੜ ਦੇਖੀਏ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਔਰ ਅਵਤਾਰ ਦੀ ਬੇਲ ਹੋਈ ਹੈ, ਬਠਿੰਡਾ ਜੇਲ੍ਹ ਤੋਂ ਆਇਆ ਵੀ ਚਾਰ ਸਤੰਬਰ ਦੋ ਹਜ਼ਾਰ ਚੌਵੀ। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਨਵਜੋਤ ਜੀ, ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ, ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ। ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ ਦੋ ਹਜ਼ਾਰ ਚੌਦਾਂ ਤੇ ਪੰਦਰਾਂ ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ ਸਾਢੇ ਨੌਂ ਕਿਲੋ ਹੀਰੋਇਨ ਇਹਨਾਂ ਨੇ ਮੰਗਵਾਈ ਸੀ, ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ, ਜੋ ਕਿ ਸ਼ੇਖੂਪੁਰਾ ਤੇ ਨਾਰੋਵਾਲ ਦੇ ਰਹਿਣ ਵਾਲੇ ਆ, ਆਕਿਬ ਤੇ ਰਹੀਫ ਰਫੀਕ। ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ 'ਚ ਬੰਦ ਨੇ। ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ, ਢਾਈ ਕਿਲੋ ਤੇ ਪੈਂਹਠ ਲੱਖ ਰੁਪਈਆ ਉਦੋਂ ਬਰਾਮਦ ਹੋਇਆ ਸੀ। ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰੈਂਚ ਨੇ ਪਾਕਿਸਤਾਨ ਦੇ ਨੈਟਵਰਕ ਨਾਲ।
ਵੱਖ-ਵੱਖ ਵਾਰਡਾਂ ਦੇ ਕਾਂਗਰਸੀ ਕੌਂਸਲਰ ਜਿੱਤ ਹਾਸਲ ਕਰਨ ਤੋਂ ਬਾਅਦ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਨਿਵਾਸ ਸਥਾਨ ਤੇ ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ। ਇਸ ਮੌਕੇ ਨਵ ਨਿਯੁਕਤ ਕੌਂਸਲਰ ਵਿਕਾਸ ਸੋਨੀ, ਰਸ਼ਪਾਲ ਸਿੰਘ, ਕਮਲ ਪਹਿਲਵਾਨ, ਤਾਹਿਰ ਸ਼ਾਹ, ਸਰਬਜੀਤ ਸਿੰਘ ਲਾਡੀ, ਸੋਨੂ ਪਹਿਲਵਾਨ, ਗੁਰਦੇਵ ਸਿੰਘ ਦਾਰਾ, ਕੁਲਦੀਪ ਸਿੰਘ ਸੱਤੀ ਵੀ ਮੌਜੂਦ ਸਨ।
ਅੱਜ ਬੜੀ ਖੁਸ਼ੀ ਹੈ ਸਾਰੇ ਵਰਕਰਾਂ 'ਚ, ਸਾਰੇ ਕਾਂਗਰਸੀਆਂ 'ਚ। ਅੱਜ ਕਾਂਗਰਸ ਪਾਰਟੀ ਨੇ ਬਹੁਤ ਸੀਟਾਂ ਸ਼ਹਿਰ 'ਚ ਜਿੱਤੀਆਂ ਨੇ। ਸਾਡੀ ਸੈਂਟਰ ਕੰਸਟੀਚੁਐਂਸੀ 'ਚੋਂ ਚੌਦਾਂ ਸੀ, ਨੌ ਜਿੱਤੀਆਂ ਨੇ। ਸ਼ਾਇਦ ਇੱਕ ਦਾ ਰਿਜ਼ਲਟ ਬਾਅਦ 'ਚ ਹੀ ਨੌ ਦੇ ਕਰੀਬ ਅਸੀਂ ਜਿੱਤੀਆਂ ਨੇ। ਸੋ ਜਿਹੜੇ ਗੱਲਾਂ ਕਰਦੇ ਸੀ ਆਪ ਵਾਲੇ, ਉਹਨਾਂ ਦੀ ਵੇਖ ਲਓ, ਮੈਨੂੰ ਮੇਰੇ ਵਿਕਾਸ ਦੀ ਵਾਰਡ ਤੋਂ ਜ਼ਮਾਨਤ ਜ਼ਬਤ ਆ। ਹੋਰ ਵੀ ਪਾਰਟੀਆਂ ਦੀਆਂ ਤੁਸੀਂ ਵੇਖੋ ਕਿੰਨੀਆਂ ਦੀ ਜ਼ਮਾਨਤ ਜ਼ਬਤ ਆ। ਸ਼ਾਇਦ ਇੱਕ ਦੀ ਭਾਵੇਂ ਬਚੀ ਹੋਵੇ, ਨਹੀਂ ਸਾਰੇ ਦੀ ਜ਼ਮਾਨਤਾਂ ਜ਼ਬਤ ਹੋਈ। ਲੋਕਾਂ ਦਾ ਧੰਨਵਾਦ ਕਰਨਾ ਅੱਜ, ਲੋਕਾਂ ਨੂੰ ਅਪੀਲ ਨਹੀਂ ਕਰਨੀ, ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਸਾਡੇ ਕੌਂਸਲਰ ਨੂੰ ਜਿਤਾਇਆ।
ਮੈਂ ਸਾਰੇ ਵੋਟਰਾਂ ਦਾ, ਖਾਸ ਕਰਕੇ ਆਪਣੀ ਵਾਰਡ ਔਰ ਸੈਂਟਰ ਕੌਂਸਟੀਚੁਐਂਸੀ ਦੇ ਜਿੰਨੇ ਵੀ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਅੱਜ ਬੜੀ ਵੱਡੀ ਤਾਦਾਦ 'ਚ ਕਾਂਗਰਸ ਪਾਰਟੀ ਔਰ ਸੋਨੀ ਸਾਹਿਬ ਨੂੰ ਫਿਰ ਮੁੜ ਯਕੀਨ ਦਿਵਾਇਆ ਕਿ ਸੋਨੀ ਸਾਹਿਬ ਵਰਗਾ ਲੀਡਰ ਕੋਈ ਨਹੀਂ, ਅੱਜ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ। ਅੱਜ ਬੜੀ ਵੱਡੀ ਤਾਦਾਦ 'ਚ, ਔਰ ਮੈਂ ਕਹਿਣਾ ਚਾਹਾਂਗਾ ਅੱਜ ਮੌਜੂਦਾ ਸਰਕਾਰ ਬਾਰੇ, ਜਿਨ੍ਹਾਂ ਦੀ ਤਕਰੀਬਨ ਸਾਰੀਆਂ ਵਾਰਡਾਂ 'ਚ ਉਹਨਾਂ ਦੀ ਅੱਜ ਜ਼ਮਾਨਤ ਜ਼ਬਤ ਹੋਈ ਆ। ਅੱਜ ਲੋਕਾਂ ਨੇ ਇੱਕ ਵਾਰੀ ਝੂਠ ਬੋਲ ਕੇ ਲੋਕੀ ਵੋਟਾਂ ਪਾ ਸਕਦੇ, ਦੁਬਾਰਾ ਨਹੀਂ। ਅੱਜ ਲੋਕਾਂ ਨੇ ਉਹਦਾ ਜਵਾਬ ਦਿੱਤਾ ਹੈ।
ਮੈਂ ਵਾਰਡ ਨੰਬਰ ਚੁਰਾਸੀ ਦੇ ਤੋਂ ਅੱਜ ਜੇਤੂ ਰਿਹਾ ਕਾਂਗਰਸ ਦੀ ਟਿਕਟ ਦੇ ਤੋਂ। ਅੱਜ ਤੇ ਮੈਂ ਸਾਰੇ ਜਿੰਨੇ ਵੀ ਮੇਰੇ ਵਰਕਰ, ਜਿੰਨੇ ਵੀ ਮੇਰੇ ਵੋਟਰ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਜਿੰਨੇ ਵੀ ਮੇਰੇ ਭਰਾ ਸੀ, ਮੈਂ ਉਹਨਾਂ ਨੂੰ ਕੋਈ ਵੋਟਰ ਸਪੋਰਟਰ ਨਹੀਂ, ਬੜੀ ਬੜੀ ਵੱਡੀ ਟੀਮ ਸੀ, ਦਿਨ ਰਾਤ ਇੱਕ ਕਰਕੇ ਮੇਰੀ ਇਲੈਕਸ਼ਨ ਲੜੀ ਤੇ ਮੈਂ ਉਹਨਾਂ ਦੇ ਸਹਿਯੋਗ ਨਾਲ ਇੱਥੋਂ ਤੱਕ ਪਹੁੰਚਿਆ।
ਮੈਂ ਆਪਣੇ ਸਮੂਹ ਸਾਰੇ ਇਲਾਕਾ ਨਿਵਾਸੀਆਂ ਦਾ, ਭੈਣਾਂ ਭਰਾਵਾਂ ਦਾ, ਸਾਕ ਸੰਬੰਧੀਆਂ ਦਾ ਜਿਨ੍ਹਾਂ ਨੇ ਮੈਨੂੰ ਵੱਡੀ ਵੱਡੀ ਜਿੱਤ ਪ੍ਰਾਪਤ ਕਰਾਈ ਹੈ, ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਪਰਿਵਾਰ ਵੱਲੋਂ। ਜਿੰਨਾ ਚਿਰ ਇਹ ਲਾਠੀ ਦੇ ਸਾਹ ਪ੍ਰਾਣ ਚੱਲਦੇ ਨੇ, ਲੋਕਾਂ ਦਾ ਦੇਣ ਨਹੀਂ ਦੇ ਸਕਦਾ, ਆਪਣੇ ਯਾਰਾਂ ਦੋਸਤਾਂ ਦਾ ਦੇ ਨਹੀਂ ਸਕਦਾ।
ਮੈਂ ਆਪਣੀ ਸਾਰੀ ਵਾਰਡ, ਵਾਰਡ ਨਹੀਂ, ਮੇਰਾ ਪਰਿਵਾਰ ਆ, ਮੈਂ ਆਪਣੇ ਪਰਿਵਾਰ ਨੂੰ ਜੋ ਜੋ ਉਹਨਾਂ ਨੂੰ ਮੇਰੇ ਕੋਲ ਆਸਾਂ ਵਾ, ਮੈਂ ਉਹਨਾਂ ਦੀਆਂ ਪੂਰੀਆਂ ਕਰਾਂਗੀ ਤੇ ਮੁਕੰਮਲ ਉਤਰਾਂਗੀ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੇ ਪਰਿਵਾਰ ਨੇ ਮੈਨੂੰ ਜਿਤਾਇਆ।
ਉਹਨਾਂ ਨੂੰ ਕਹਿਣਾ ਚਾਹਾਂਗੇ ਜੋ ਜੋ ਉਹਨਾਂ ਨੂੰ ਮੇਰੇ ਤੋਂ ਆਸਾਂ ਆ, ਪੂਰੀਆਂ ਆਸਾਂ ਆਸਾਂ ਦੇ ਮੁਕੰਮਲ ਉਤਰਾਂਗੇ।
ਭਾਈ ਕੁਲਦੀਪ ਸਿੰਘ, ਵਾਰਡ ਨੰਬਰ ਤਿਹੱਤਰ ਤੋਂ। ਮੈਂ ਭਾਈ ਸਾਰੇ ਇਲਾਕਾ ਨਿਵਾਸੀ ਦਾ ਸਾਰਾ ਧੰਨਵਾਦ ਕਰਦਾ ਵਾ ਇੰਨੇ ਬੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੈਂਟਰ ਹਲਕਾ ਸੋਨੂ ਪਹਿਲਵਾਨ ਬੋਲ ਰਿਹਾ ਜੀ। ਮੈਂ ਸੋਨੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੋ ਮੈਨੂੰ ਉਹਨਾਂ ਨੇ ਟਿਕਟ ਦਿੱਤੀ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਆਪਾਂ ਉਹਦੀ ਝੋਲੀ ਵਿੱਚ ਪਾਈ, ਉਹਨਾਂ ਦੀ ਸੀਟ ਜਿੱਤ ਗਏ ਸੋਨੀ ਸਾਹਿਬ ਦੀ। ਮੈਂ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਸਾਡੇ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਫਿਰ ਇੱਕ ਵਾਰ ਮੇਰੇ ਪਰਿਵਾਰ 'ਤੇ ਵਿਸ਼ਵਾਸ ਦਿਖਾਇਆ ਕਿ ਕਾਂਗਰਸ ਪਾਰਟੀ ਦੀ ਟਿਕਟ ਨਾਲ ਸਾਨੂੰ ਨਵਾਜਿਆ। ਤੇ ਫਿਰ ਦੂਸਰੀ ਵਾਰੀ ਮੈਂ ਆਪਣੀ ਪੂਰੀ ਵਾਰਡ, ਆਪਣੇ ਪੂਰੇ ਪਰਿਵਾਰ ਦਾ ਦਿਲੋਂ ਧੰਨਵਾਦ ਕਰਾਂਗਾ ਕਿ ਜਿਨ੍ਹਾਂ ਨੇ ਇੰਨੇ ਪਿਆਰ ਨਾਲ ਸਾਨੂੰ ਇੰਨਾ ਆਪਣਾ ਆਸ਼ੀਰਵਾਦ ਦਿੱਤਾ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਬਲਵੰਤ ਸਿੰਘ ਸੁਰਿੰਦਰ ਸਿੰਘ ਦੇ ਗ੍ਰਹਿ ਮਾਡਲ ਟਾਊਨ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਨੇ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ। ਅਮਰਜੀਤ ਸਿੰਘ ਪਸਰੀਚਾ ਸਮੇਤ ਸਮੂਹ ਸੁਸਾਇਟੀ ਮੈਂਬਰ ਅਤੇ ਸੰਗਤਾਂ ਮੌਜੂਦ ਸਨ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਕਾਓ, ਖੇਤ ਜਵਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ। ਸੂਰਾ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ। ਪਹਿਲਾ ਮਰਨ ਕਬੂਲ, ਜੀਵਨ ਕੀ ਸਭ ਹੋਏ ਸਪਨਾ ਕੀ ਰੈਨ ਕਾ ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ।
ਅੰਮ੍ਰਿਤਸਰ ਦੇ ਮਹਾਂ ਸਿੰਘ ਗੇਟ ਚੌਂਕ, ਜਿੱਥੇ ਕਿ ਟ੍ਰੈਫਿਕ ਦਾ ਬੁਰਾ ਹਾਲ ਹੁੰਦਾ ਹੈ ਅਤੇ ਨਾਲ ਹੀ ਪਿਛਲੇ ਕਾਫੀ ਦਿਨਾਂ ਤੋਂ ਉੱਥੇ ਟ੍ਰੈਫਿਕ ਲਾਈਟਸ ਬੰਦ ਪਈਆਂ ਹੋਣ ਕਾਰਨ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਚੌਂਕ ਦੇ ਕੋਲ ਬੱਸ ਸਟੈਂਡ ਹੋਣ ਕਾਰਨ ਇੱਥੋਂ ਬੱਸਾਂ ਦੇ ਨਾਲ-ਨਾਲ ਹੋਰ ਵੀ ਹੈਵੀ ਟ੍ਰੈਫਿਕ ਨਿਕਲਦਾ ਹੈ ਅਤੇ ਲੰਮੇ ਜਾਮ ਲੱਗ ਜਾਂਦੇ ਹਨ। ਵੇਖਣ ਵਿੱਚ ਆਇਆ ਕਿ ਇੱਥੇ ਕੋਈ ਵੀ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਹੈ। ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਲੋਕਾਂ ਨੇ ਆਖਿਆ ਕਿ ਜਾਮ ਲੱਗਣ ਕਾਰਨ ਬਹੁਤ ਟਾਈਮ ਵੇਸਟ ਹੁੰਦਾ ਹੈ ਅਤੇ ਆਪਸ ਵਿੱਚ ਵੀ ਗੱਡੀਆਂ ਟਕਰਾਉਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਨਾਲ ਐਕਸੀਡੈਂਟ ਜਾਂ ਹੋਰ ਕੋਈ ਖਦਸ਼ਾ ਹੋਣ ਦਾ ਕਾਰਨ ਬਣ ਸਕਦਾ ਹੈ। ਇਸ ਲਈ ਟ੍ਰੈਫਿਕ ਪੁਲਿਸ ਨੂੰ ਕੋਈ ਕਰਮਚਾਰੀ ਇੱਥੇ ਤਾਇਨਾਤ ਕਰਨਾ ਚਾਹੀਦਾ ਹੈ ਅਤੇ ਸੰਬੰਧਿਤ ਵਿਭਾਗ ਨੂੰ ਜਲਦ ਤੋਂ ਜਲਦ ਟ੍ਰੈਫਿਕ ਲਾਈਟ ਸਹੀ ਕਰਵਾਉਣੀਆਂ ਚਾਹੀਦੀਆਂ ਹਨ, ਤਾਂ ਜੋ ਲੋਕਾਂ ਨੂੰ ਮੁਸ਼ਕਿਲਾਂ ਤੋਂ ਨਿਜਾਤ ਮਿਲ ਸਕੇ।
ਅਸੀਂ ਇਸ ਵੇਲੇ ਮਹਾਂ ਸਿੰਘ ਗੇਟ ਚੌਂਕ 'ਚ ਖੜ੍ਹੇ ਜੇ ਤੇ ਤੁਸੀਂ ਮਾਰਕੀਟ ਦੇ ਵਿੱਚ ਜਿਹੜੇ ਸਾਡੀ I T market ਦੇ ਬਿਲਕੁਲ ਨੀਅਰੈਸਟ ਚੌਂਕ ਪੈਂਦਾ ਵਾ, ਤੇ ਤੁਸੀਂ ਇੱਥੇ ਦਾ ਹਾਲ ਦੇਖ ਸਕਦੇ ਹੋ ਕਿ ਟ੍ਰੈਫਿਕ ਦੀ ਕਿੰਨੀ ਸਮੱਸਿਆ ਹੋਈ ਪਈ ਹੈ ਕਿ ਇੱਥੇ ਦੀ ਰੈੱਡ ਲਾਈਟਾਂ ਜਿਹੜੀਆਂ ਪ੍ਰੋਪਰ ਪੂਰਨ ਤੌਰ ਤੇ ਇਹਨੂੰ ਮੈਂ ਕਿਹਾ ਦੋ ਮਹੀਨੇ ਹੋ ਗਏ ਜੇ ਬੰਦ ਪਈਆਂ ਹੋਈਆਂ ਜੇ, ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਜੇ ਝੱਖ ਮਾਰ ਰਿਹਾ ਸਿਰਫ ਇੱਥੇ ਬਹਿ ਕੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦਾ ਇੱਕ ਇੱਥੇ ਪੁਆਇੰਟ ਬਣਿਆ ਹੋਇਆ ਇਹਨਾਂ ਨੇ ਆਪਣਾ, ਪੁਲਿਸ ਵਾਲੇ ਜਿੱਥੇ ਬੈਠਦੇ ਆ, ਪਰ ਉੱਥੇ ਇੱਕ ਵੀ ਮੁਲਾਜ਼ਮ ਇਸ ਵੇਲੇ ਇਹਨਾਂ ਦਾ ਪ੍ਰੈਜ਼ੈਂਟ ਨਹੀਂ ਹੈਗਾ, ਤੇ ਜਿਸ ਕਰਕੇ ਦੇਖੋ ਟ੍ਰੈਫਿਕ ਦੀ ਸਮੱਸਿਆ ਕਿੰਨੀ ਬਣ ਪਈ ਰਹੀ ਹੈ, ਆਉਣ ਜਾਣ ਵਾਸਤੇ ਕਿੰਨੀ ਦਿੱਕਤ ਹੋ ਰਹੀ ਹੈ। ਦੂਰੋਂ ਦੂਰੋਂ ਲੋਕ ਇੱਥੇ ਨਤਮਸਤਕ ਹੋਣ ਇੱਥੇ ਆਉਂਦੇ ਨੇ, ਦਰਬਾਰ ਸਾਹਿਬ ਆਉਂਦੇ ਆ, ਸ਼ਹੀਦਾਂ ਸਾਹਿਬ ਆਉਂਦੇ ਨੇ, ਪਰ ਇੱਥੇ ਦੀ ਦੇਖੋ ਟ੍ਰੈਫਿਕ ਸਮੱਸਿਆ ਇੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ ਕਿ ਹਰ ਇੱਕ ਲੋਕ ਪਰੇਸ਼ਾਨ ਹੈ। ਅਗਰ ਕਿਸੇ ਨੇ ਬਜ਼ੁਰਗ ਨੇ ਕਿਸੇ ਨੇ ਸੜਕ ਵੀ ਕ੍ਰੋਸ ਕਰਨੀ ਹੈ ਤੇ ਉਹਨੂੰ ਦਸ ਦਸ ਪੰਦਰਾਂ ਮਿੰਟ ਇੱਥੇ ਲੱਗ ਜਾਂਦੇ ਆ, ਤੇ ਉਹਦੇ ਨਾਲ ਕਿਸੇ ਵੇਲੇ ਅਣਸੁਖਾਵੀ ਘਟਨਾ ਹੋਣ ਦਾ ਵੀ ਇਹ ਕਾਰਨ ਬਣ ਜਾਂਦਾ। ਤੇ ਅਸੀਂ ਅੱਗੇ ਪ੍ਰਸ਼ਾਸਨ ਅੱਗੋਂ ਇਹੀ ਮੰਗ ਕਰਾਂਗੇ ਕਿ ਇੱਕ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਪ੍ਰੋਪਰ ਇੱਥੇ ਬੰਦੇ ਖੜ੍ਹੇ ਹੋਣ, ਜਿਹੜਾ ਜੇਕਰ ਲਾਈਟਾਂ ਬੰਦ ਹੈਗੀਆਂ ਤਾਂ ਉਹਨੂੰ ਸੁਚਾਰੂ ਰੂਪ 'ਤੇ ਚਲਾਇਆ ਜਾ ਸਕੇ ਮੈਨੂਅਲੀ, ਜਿਹੜਾ ਤਰੀਕੇ ਦੇ ਨਾਲ ਉਹ ਟ੍ਰੈਫਿਕ ਪੁਲਿਸ ਵਾਲਾ ਨੂੰ ਇਹ ਕਰੇ ਪਲੇ, ਆਪਣਾ ਰੋਲ ਅਦਾ ਕਰੇ ਕਿ ਅਸੀਂ ਜੋ ਕੰਮ ਕਰਨ ਆਏ ਹਾਂ, ਕਿਉਂਕਿ ਡਿਊਟੀਆਂ ਖਾਲੀ ਬੈਠਣ ਵਾਸਤੇ ਨਹੀਂ ਹੈਗੀਆਂ, ਕੰਮ ਕਰਨ ਵਾਸਤੇ ਹੈਗੀਆਂ।
ਇਹ ਜੀ ਮਹਾਂ ਸਿੰਘ ਗੇਟ ਚੌਂਕ ਆ, ਇੱਥੇ ਖੜੇ ਆ ਤੇ ਇੱਥੇ ਲਾਈਟਾਂ ਦੀ ਵੀ ਸਮੱਸਿਆ ਵਾ। ਲਾਈਟਾਂ ਜਦੋਂ ਜਗਦੀਆਂ ਤਾਂ ਵੀ ਕੋਈ ਰੂਲ ਫੋਲੋ ਨਹੀਂ ਕਰਦਾ, ਜੇ ਬੰਦ ਆ ਤਾਂ ਵੀ ਨਹੀਂ ਕੋਈ ਕਰਦਾ।
ਜੇ ਜਗਦੀਆਂ ਹੋਣ ਤੇ ਚਲੋ ਕੋਈ ਰੂਲ ਫੋਲੋ ਕਰੇ, ਕੋਈ ਪੁਲਿਸ ਵਾਲੇ ਲਾਗੇ ਹੋਣ, ਪੁਲਿਸ ਵਾਲੇ ਲੱਗੇ ਨੂੰ ਡਰ ਹੋਵੇ ਤੇ ਕੋਈ ਰੁਕੇ, ਕੋਈ ਢੰਗ ਤਰੀਕੇ ਨਾਲ ਜਾਵੇ। ਨਾ ਮੁਲਾਜ਼ਮ ਹੈ ਕੋਈ, ਨਾ ਲਾਈਟਾਂ ਚੱਲਣ ਡੀਆਂ, ਜਾਮ ਲੱਗ ਜਾਂਦਾ। ਕਿਸੇ ਵੇਲੇ ਹੁਣੇ ਭਾਵੇਂ ਖੜੇ ਖਲੋਤੇ ਹੀ ਜਾਮ ਲੱਗ ਜਾਵੇ। ਬੱਸ ਸਟੈਂਡ ਕੋਲ ਆ, ਬੱਸਾਂ ਲੰਘਦੀਆਂ ਵਾ, ਜਾਮ ਲੱਗਦਾ ਵਾ, ਹਰ ਕੋਈ ਅੰਨ੍ਹੇਵਾਹ ਆਉਂਦਾ ਵਾ, ਹਰ ਕਿਸੇ ਨੂੰ ਪਹਿਲਾਂ ਜਾਣ ਦੀ ਪਈ ਆ, ਕਾਹਲੀ ਪਈ ਆ, ਉਹਦੇ ਚੱਕਰ 'ਚ ਜਾਮ ਲੱਗਦਾ। ਕੋਈ ਪ੍ਰਬੰਧ ਨਹੀਂ ਹੈਗਾ, ਬਸ ਇੱਦਾਂ ਹੀ ਆ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਮਹਾਂ ਸਿੰਘ ਗੇਟ ਚੌਕ ਵਿੱਚ, ਜਿੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਸਿਗਨਲ ਬੰਦ ਪਏ ਹੋਣ ਕਾਰਨ ਟ੍ਰੈਫਿਕ ਦੀ ਬਹੁਤ ਦਿੱਕਤਾਂ ਆ ਰਹੀਆਂ ਹਨ। ਇੱਥੇ ਲੰਬੇ ਲੰਬੇ ਜਾਮ ਲੱਗ ਜਾਂਦੇ ਹਨ ਅਤੇ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਦੇਖਣ 'ਚ ਆਇਆ ਹੈ ਇੱਥੇ ਕੋਈ ਟ੍ਰੈਫਿਕ ਪੁਲਿਸ ਕਰਮਚਾਰੀ ਵੀ ਤਾਇਨਾਤ ਨਹੀਂ ਹੈ, ਜਿਸ ਕਾਰਨ ਇੱਥੇ ਬਹੁਤ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਹਨ। ਸੋ ਸ਼ਹਿਰ ਵਾਸੀਆਂ ਨਾਲ ਗੱਲਬਾਤ ਕਰਨ ਤੇ ਉਹਨਾਂ ਇਹੋ ਮੰਗ ਕੀਤੀ ਹੈ ਕਿ ਇੱਥੋਂ ਦੇ ਟ੍ਰੈਫਿਕ ਸਿਗਨਲ ਛੇਤੀ ਠੀਕ ਕਰਵਾਏ ਜਾਣ ਅਤੇ ਇੱਥੇ ਟ੍ਰੈਫਿਕ ਪੁਲਿਸ ਕਰਮਚਾਰੀਆਂ ਦੀ ਤਾਇਨਾਤੀ ਕਰਵਾਈ ਜਾਵੇ ਤਾਂ ਜੋ ਇੱਥੇ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਾ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਨਗਰ ਨਿਗਮ ਚੋਣਾਂ ਵਿੱਚ ਅੰਮ੍ਰਿਤਸਰ ਦੀ ਵਾਰਡ ਤਿਰਾਸੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਨਗਵੰਤ ਕੌਰ, ਮਾਤਾ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਸਤਾਰਾਂ ਸੌ ਵੋਟਾਂ ਨਾਲ ਜੇਤੂ ਰਹੇ। ਉਹਨਾਂ ਪਾਰਟੀ ਹਾਈਕਮਾਨ ਅਤੇ ਵਾਰਡ ਦੇ ਸਮੂਹ ਵੋਟਰਾਂ ਸਪੋਰਟਰਾਂ ਦਾ ਇਸ ਜਿੱਤ ਲਈ ਧੰਨਵਾਦ ਕੀਤਾ। ਉਹ ਇਸ ਵਾਰਡ ਤੋਂ ਤੀਸਰੀ ਵਾਰ ਕੌਂਸਲਰ ਚੁਣੇ ਗਏ ਹਨ।
ਅਸੀਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦੇ ਗੁਰੂ ਸਾਹਿਬ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕੇ ਸਾਡੇ ਇਲਾਕੇ ਦੇ ਵਾਰਡ ਦੇ ਸਮੂਹ ਪਰਿਵਾਰ, ਵੋਟਰ, ਸਪੋਰਟਰ, ਇਲਾਕਾ ਨਿਵਾਸੀਆਂ ਦੇ, ਜਿਨ੍ਹਾਂ ਦੇ ਪੈਰਾਂ ਸਿਰੋਂ ਇਸ ਗੁਰੂ ਸਾਹਿਬ ਨੇ ਇਹ ਸਾਨੂੰ ਮਾਣ ਸਤਿਕਾਰ ਬਖਸ਼ਿਆ। ਲਗਾਤਾਰ ਤੀਸਰੀ ਵਾਰ ਮੇਰੇ ਮਾਤਾ ਜੀ ਬੀਬੀ ਨਗਵੰਤ ਕੌਰ ਜੀ ਨੂੰ ਇਸ ਵਾਰ ਤੀਸਰੀ ਵਾਰ ਜਿੱਤ ਵੱਡੀ ਜਿਹੜੀ ਆ ਉਹ ਪ੍ਰਾਪਤ ਕਰਾਈ ਆ। ਸਤਾਰਾਂ ਸੌ ਦੇ ਕਰੀਬ ਦੀ ਲੀਡ ਨਾਲ ਅਸੀਂ ਜਿਹੜੀ ਆ ਇਹ ਵਾਰਡ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਆ।
ਵਾਰਡ ਨੰਬਰ ਚੌਦਾਂ ਤੋਂ ਕਾਂਗਰਸ ਉਮੀਦਵਾਰ ਰਾਜ ਕਵਲਪ੍ਰੀਤ ਸਿੰਘ ਲੱਕੀ ਜੇਤੂ ਰਹੇ। ਜ਼ਿਕਰਯੋਗ ਹੈ ਕਿ ਇਸ ਵਾਰਡ ਤੋਂ ਚੌਥੀ ਵਾਰ ਜਿੱਤੇ ਹਨ। ਉਹਨਾਂ ਕਾਂਗਰਸ ਪਾਰਟੀ ਹਾਈਕਮਾਨ ਅਤੇ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ।
ਇਲਾਕੇ ਦੇ ਸਾਰੇ ਪਰਿਵਾਰਾਂ ਨੇ ਇੱਕ ਨੌਜਵਾਨ ਬੱਚੇ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤਾਂ ਜੋ ਨੌਜਵਾਨ ਪੀੜ੍ਹੀ ਸਾਡੇ ਜਿਹੜਾ ਤੋਂ ਵੀ ਚੰਗੇ ਤਰੀਕੇ ਨਾਲ ਭੈਣ ਭਰਾ ਸੇਵਾ ਕਰ ਸਕੇ।
ਵਾਰਡ ਨੰਬਰ ਪਚਾਸੀ ਤੋਂ ਆਜ਼ਾਦ ਉਮੀਦਵਾਰ ਨਤਾਸ਼ਾ ਗਿੱਲ ਜੇਤੂ ਰਹੇ। ਉਹਨਾਂ ਆਪਣੀ ਜਿੱਤ ਲਈ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜੋ ਵੀ ਵਾਅਦੇ ਉਹਨਾਂ ਵੱਲੋਂ ਕੀਤੇ ਗਏ ਹਨ, ਉਹ ਪੂਰੇ ਕੀਤੇ ਜਾਣਗੇ।
ਧੰਨਵਾਦ ਮੇਰੇ ਸਾਰੇ ਵਾਰਡ ਦਾ, ਪਰਿਵਾਰ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਚੁਣਿਆ। ਬਸ ਹੁਣ ਮੈਂ ਜੋ ਜੋ ਉਹਨਾਂ ਨੇ ਵਾਅਦੇ ਕੀਤੇ, ਮੈਂ ਨਿਭਾਵਾਂ ਪੂਰੀ ਰੱਬ ਦੀ ਹਜ਼ੂਰੀ ਵਿੱਚ ਪੂਰੀ ਇਮਾਨਦਾਰੀ ਨਾਲ ਹਰ ਇੱਕ ਵਾਅਦਾ ਨਿਭਾਵਾਂ ਆਪਣਾ। ਪਚਾਸੀ ਵਾਰਡ 'ਚ ਸਭ ਤੋਂ ਜ਼ਿਆਦਾ ਹੌਟ ਸੀਟ ਇਹੀ ਬਣੀ ਹੋਈ ਸੀ।
ਸ਼੍ਰੀ ਦੁਰਗਾ ਮਾਤਾ ਮੰਦਿਰ ਸੁੰਦਰ ਨਗਰ ਸਾਵਨ ਨਗਰ ਵਿਖੇ ਗੋਵਰਧਨ ਪੂਜਾ ਅਤੇ ਅੰਨਕੂਟ ਮਹੋਤਸਵ ਬੜੀ ਸ਼ਰਧਾ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰ ਦੇ ਪੁਜਾਰੀ ਪੰਡਿਤ ਅੰਗਦ ਨੇ ਪੂਜਾ ਅਰਚਨਾ ਕੀਤੀ ਅਤੇ ਬ੍ਰਹਮ ਭੋਜ ਅਤੇ ਭੰਡਾਰਾ ਕੀਤਾ ਗਿਆ। ਇਸ ਮੌਕੇ ਪ੍ਰਧਾਨ ਗਗਨ ਬੇਦੀ ਮਿੰਟੂ, ਚੇਅਰਮੈਨ ਰਾਮ ਸਰੂਪ ਭਾਟੀਆ, ਜਨਰਲ ਸਕੱਤਰ ਦੀਪਕ ਭਾਟੀਆ, ਸੈਕਟਰੀ ਸ਼ਕਤੀ ਰਾਜਕੁਮਾਰ ਭਾਟੀਆ, ਸੋਨੂ ਅਤੇ ਅਕਸ਼ੇ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਮਹਿਲਾਵਾਂ ਵੱਲੋਂ ਸਤਕੀਰਤਨ ਕੀਤਾ ਗਿਆ।
ਚਲੋ ਚਲੋ, ਜਿਨ੍ਹਾਂ ਦੀਆਂ ਚਾਰ ਹੋ ਗਈਆਂ, ਉਹ ਅੱਗੇ ਹੋ ਜਾਓ ਪਹਿਲੇ, ਬਾਕੀਆਂ ਇਹ ਪਹਿਲੇ।
ਵਾਰਡ ਨੰਬਰ ਨੌਂ ਤੋਂ ਕਾਂਗਰਸ ਉਮੀਦਵਾਰ ਡਾਕਟਰ ਸ਼ੋਭਿਤ ਜੇਤੂ ਰਹੇ। ਉਹਨਾਂ ਆਪਣੀ ਜਿੱਤ ਲਈ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜੋ ਵੀ ਵਾਅਦੇ ਕੀਤੇ ਗਏ ਹਨ, ਉਹ ਪੂਰੇ ਕੀਤੇ ਜਾਣਗੇ।
ਮੈਂ ਸਾਰਿਆਂ ਦੀ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਸਾਰਿਆਂ ਨੇ ਇੰਨੇ ਹੌਚ ਪੌਚ ਘੱਟ ਟਾਈਮ ਹੋਣ ਦੇ ਬਾਵਜੂਦ, ਮਤਲਬ ਉਹਨਾਂ ਨੂੰ ਸਲਿੱਪਸ ਨਹੀਂ ਸੀਗੀਆਂ, ਵੋਟਸ ਨਹੀਂ ਲੱਭ ਰਹੀਆਂ ਸੀਗੀਆਂ, ਪੋਲਿੰਗ ਇਸ ਕਰਕੇ ਬਹੁਤ ਘੱਟ ਹੋਈ, but I am very thankful and grateful ਕਿ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਅਤੇ ਮੈਨੂੰ ਚੂਜ਼ ਕੀਤਾ।
ਨਗਰ ਨਿਗਮ ਚੋਣਾਂ ਵਿੱਚ ਹਲਕਾ ਪੱਛਮੀ ਦੀ ਵਾਰਡ ਨੰਬਰ ਅਠੱਤਰ ਤੋਂ ਆਜ਼ਾਦ ਉਮੀਦਵਾਰ ਸ਼੍ਰੀਮਤੀ ਅਨੀਤਾ ਸ਼ਰਮਾ ਨੇ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਘਰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਸ਼੍ਰੀਮਤੀ ਅਨੀਤਾ ਸ਼ਰਮਾ ਦੇ ਸੁਪੁੱਤਰ ਅਰਵਿੰਦ ਕੁਮਾਰ ਪਕਨਾ ਨੇ ਸਮੂਹ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਜੱਜ ਛੇਹਰਟਾ ਸਤਨਾਮ ਸਿੰਘ, ਸੰਦੀਪ ਸਿੰਘ, ਰਾਣਾ ਸਰਪੰਚ ਨੌਸ਼ਹਿਰਾ ਢਾਲਾ, ਵਿਸ਼ਾਲ ਧਵਨ, ਰਾਇਲ ਧਵਨ, ਪਵਨ ਕੁਮਾਰ ਵੀ ਮੌਜੂਦ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵਾਰਡ ਵਾਸੀਆਂ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਦਿਲੋਂ ਸਾਡਾ ਸਾਥ ਦਿੱਤਾ ਅਤੇ ਬਿਨਾਂ ਕਿਸੇ ਲਾਲਚ ਤੋਂ ਸਾਡਾ ਦਿਲ ਦੀ ਗਹਿਰਾਈਆਂ ਤੋਂ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਅਤੇ ਮੇਰੇ ਮਾਤਾ ਜੀ ਸ਼੍ਰੀਮਤੀ ਅਨੀਤਾ ਸ਼ਰਮਾ ਜੀ ਨੂੰ ਆਜ਼ਾਦ ਤੌਰ 'ਤੇ ਇਸ ਵਾਰਡ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਤਾਇਆ।
ਨਗਰ ਨਿਗਮ ਚੋਣਾਂ ਵਿੱਚ ਵਾਰਡ ਨੰਬਰ ਤਰਤਾਲੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇੰਦਰਜੀਤ ਸਿੰਘ ਪੰਡੋਰੀ ਨੇ ਜਿੱਤ ਹਾਸਲ ਕੀਤੀ। ਉਹਨਾਂ ਇਸ ਜਿੱਤ ਲਈ ਪਾਰਟੀ ਹਾਈਕਮਾਨ ਅਤੇ ਵਾਰਡ ਦੇ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਵਾਰਡ ਦੇ ਸਮੁੱਚੇ ਵਿਕਾਸ ਲਈ ਉਹ ਹਮੇਸ਼ਾ ਯਤਨਸ਼ੀਲ ਰਹਿਣਗੇ।
ਸਭ ਤੋਂ ਪਹਿਲਾਂ ਮੈਂ ਆਪਣੇ ਸਤਿਗੁਰੂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਬਦੌਲਤ ਸਦਕਾ ਅੱਜ ਦਾਸ ਨੂੰ ਵੱਡੀ ਜਿੱਤ ਮਿਲੀ। ਸਤਿਗੁਰੂ ਜੀ ਨੇ ਇੰਨਾ ਬਲ ਬਖਸ਼ਿਆ ਕਿ ਸਾਰੀ ਵਾਰਡ ਅਕਾਲੀ, ਕਾਂਗਰਸੀ, ਝਾੜੂ ਵਾਲੇ ਸਾਰੇ ਟੁੱਟ ਕੇ ਸਾਡੇ ਨਾਲ, ਜਿੰਨੇ ਵੀ ਪਾਰਟੀਆਂ ਸੀ ਸਾਰੀਆਂ ਸਾਡੀ ਮਦਦ ਵਾਸਤੇ ਆ ਗਈਆਂ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਚੁਰੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਕਸਬਾ ਚੋਗਾਵਾਂ ਵਿਖੇ ਮਸੀਹੀ ਸਿਲਾਈ ਸਿਖਲਾਈ ਸੈਂਟਰ ਵੱਲੋਂ ਕ੍ਰਿਸਮਸ ਦੇ ਸੰਬੰਧ ਵਿੱਚ ਕਰਵਾਇਆ ਗਿਆ ਸਮਾਗਮ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਕਸਬਾ ਚੋਗਾਵਾਂ ਵਿਖੇ ਮਸੀਹੀ ਸਿਲਾਈ ਸਿਖਲਾਈ ਸੈਂਟਰ ਵੱਲੋਂ ਮਸੀਹੀ ਆਗੂ ਸਿਕੰਦਰ ਡੈਨੀਅਲ ਦੀ ਅਗਵਾਈ ਹੇਠ ਕ੍ਰਿਸਮਸ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਨੰਬਰਦਾਰ ਤਾਰਾਚੰਦ ਗੁਲਾਬ, ਬਾਬੂ ਪੀਟਰ, ਪਾਸਟਰ ਸਤਨਾਮ ਅਤੇ ਜੌਨ ਮਾਰਟਨ ਪਹੁੰਚੇ। ਉਹਨਾਂ ਸੰਗਤਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਪ੍ਰੇਰਿਤ ਕੀਤਾ ਅਤੇ ਕ੍ਰਿਸਮਸ ਦੀ ਮੁਬਾਰਕਬਾਦ ਦਿੱਤੀ। ਇਸ ਤੋਂ ਉਪਰੰਤ ਮਸੀਹੀ ਸਿਲਾਈ ਸੈਂਟਰ ਵਿੱਚ ਇੱਕ ਸਾਲ ਦਾ ਕੋਰਸ ਪੂਰਾ ਕਰਨ ਵਾਲੀਆਂ ਅਠਾਰਾਂ ਲੜਕੀਆਂ ਨੂੰ ਸਿਕੰਦਰ ਡੈਨੀਅਲ ਦੇ ਪਰਿਵਾਰ ਵੱਲੋਂ ਮੁਫਤ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ। ਉਹਨਾਂ ਕਿਹਾ ਕਿ ਇਸ ਸੈਂਟਰ ਵਿੱਚ ਲੜਕੀਆਂ ਨੂੰ ਮੁਫਤ ਸਿਖਲਾਈ ਦਿੱਤੀ ਜਾਂਦੀ ਹੈ। ਇਸ ਮੌਕੇ ਸਕੱਤਰ ਮਸੀਹ ਸਮੇਤ ਲੋਕ ਹਾਜ਼ਰ ਸਨ।
ਅੱਜ ਦਾ ਇਹ ਸਮਾਗਮ ਜਿਹੜਾ ਆ, ਇਹ ਵੱਡੇ ਦਿਨ ਨੂੰ ਸਮਰਪਿਤ ਹੈ ਵੀ ਸਾਡੇ ਮਸੀਹ ਸਿਲਾਈ ਸੈਂਟਰ ਦੇ ਵਿੱਚ ਜਿਹੜੇ ਲੜਕੀਆਂ ਦਾ ਇੱਕ ਸਾਲ ਕੰਪਲੀਟ ਹੋ ਚੁੱਕਿਆ ਆ, ਉਹਨਾਂ ਨੂੰ ਅੱਜ ਗਿਫਟ ਦੇ ਤੌਰ ਤੇ ਅਸੀਂ ਸਿਲਾਈ ਮਸ਼ੀਨਾਂ ਜਿਹੜੀਆਂ ਉਹ ਦੇ ਰਹੇ ਹਾਂ। ਜਿਹੜੀਆਂ ਲੜਕੀਆਂ ਨੇ ਟੈਸਟ ਪਾਸ ਕੀਤਾ ਕਿ ਜਿਨ੍ਹਾਂ ਨੂੰ ਸਿਲਾਈ ਆਉਂਦੀ ਆ, ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਇਹ ਅਠਾਰਾਂ ਲੜਕੀਆਂ ਨੇ। ਜੀ ਹਾਲੀ ਕੋਈ ਸਰਕਾਰੀ ਸਹੂਲਤ ਹੈ ਤੇ ਨਹੀਂ ਆ, ਪਰਮੇਸ਼ਵਰ ਕਰੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਸਹੂਲਤ ਮਿਲਿਆ ਕਰੇ।
ਵਾਰਡ ਨੰਬਰ ਪੈਂਹਠ ਤੋਂ ਕਾਂਗਰਸ ਉਮੀਦਵਾਰ ਸ਼੍ਰੀਮਤੀ ਨੀਰਜ ਚੌਧਰੀ ਨੇ ਨਗਰ ਨਿਗਮ ਚੋਣਾਂ ਵਿੱਚ ਭਾਰੀ ਵੋਟਾਂ ਨਾਲ ਜਿੱਤ ਹਾਸਲ ਕੀਤੀ। ਉਹਨਾਂ ਚੌਦਾਂ ਸੌ ਤੋਂ ਵੱਧ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ। ਇਸ ਮੌਕੇ ਸਾਬਕਾ ਕੌਂਸਲਰ ਸੁਰਿੰਦਰ ਚੌਧਰੀ ਸਣੇ ਸਾਰੇ ਵੋਟਰਾਂ ਨੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ।
ਜਿਨ੍ਹਾਂ ਨੇ ਸੱਤਵੀਂ ਵਾਰੀ ਇਹ ਮੈਂਡੇਟ ਦਿੱਤਾ। ਮੈਂ ਸਾਰਿਆਂ ਆਪਣਿਆਂ ਰਿਸ਼ਤੇਦਾਰਾਂ ਦਾ, ਯਾਰਾਂ ਦੋਸਤਾਂ ਦਾ, ਸਾਰਿਆਂ ਦਾ ਧੰਨਵਾਦ ਕਰਨਾ।
ਚੌਧਰੀ ਸਾਹਿਬ ਨੇ ਬੱਤੀ ਸਾਲਾਂ ਤੋਂ ਆਪਣੀ ਵਾਰਡ ਵਿੱਚ ਇੰਨਾ ਪਿਆਰ, ਇੱਜ਼ਤ, ਮਾਨ ਸਨਮਾਨ, ਮੈਨੂੰ ਵੀ ਉਹਨਾਂ ਨੇ ਆਪਣੀ ਬੇਟੀ ਬਣਾ ਕੇ ਬਹੁਤ ਭਾਰੀ ਵੋਟਾਂ ਤੋਂ ਜਿਤਵਾਇਆ।
ਭਾਰਤੀ ਯੋਗ ਸੰਸਥਾਨ ਵੱਲੋਂ ਤੇਰ੍ਹਵਾਂ ਮਹਿਲਾ ਯੋਗਾ ਸ਼ਕਤੀ ਦਿਵਸ ਮਨਾਇਆ ਗਿਆ। ਇਸ ਸੰਬੰਧੀ ਸਥਾਨਕ ਬੀਬੀਕੇ ਡੀਏਵੀ ਕਾਲਜ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਰਤੀ ਯੋਗ ਸੰਸਥਾਨ ਦੇ ਪ੍ਰਧਾਨ ਦੇਸਰਾਜ ਨੇ ਔਰਤਾਂ ਦੀਆਂ ਬਿਮਾਰੀਆਂ ਅਤੇ ਯੋਗਾ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਵਿਚਾਰ ਚਰਚਾ ਕੀਤੀ। ਮੰਚ ਸੰਚਾਲਨ ਪ੍ਰੋਫੈਸਰ ਸੁਨੀਤਾ ਨੇ ਕੀਤਾ। ਸਮਾਗਮ ਦੌਰਾਨ ਸ਼੍ਰੀਮਤੀ ਨੀਨਾ, ਸ਼੍ਰੀਮਤੀ ਸੁਨੀਤਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ।
योग एक जीवन जीने की कला है। योग हमें शारीरिक, मानसिक और सामाजिक तथा आध्यात्मिक स्तर पर प्रभावित करता है, अर्थात हमें लाभान्वित करता है। यदि हम प्रतिदिन एक घंटा प्रातः गुनगुना पानी पीने के बाद शौच आदि से निवृत्त होकर स्नान करके एक घंटा आसन, प्राणायाम, ध्यान इत्यादि का अभ्यास करते हैं तो यह सत्य है कि हमारे शारीरिक रोग तो ठीक होंगे ही होंगे, हमें मानसिक लाभ भी प्राप्त होंगे।
ਵਿਧਾਨ ਸਭਾ ਹਲਕਾ ਪੱਛਮੀ ਦੀ ਵਾਰਡ ਨੰਬਰ ਅੱਸੀ ਤੋਂ ਕਾਂਗਰਸ ਦੇ ਉਮੀਦਵਾਰ ਰਮਨ ਕੁਮਾਰ ਰੰਮੀ ਨੇ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ, ਜਿਸ ਤੋਂ ਬਾਅਦ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਰਮਨ ਕੁਮਾਰ ਰੰਮੀ ਨੇ ਸਮੂਹ ਵਾਰਡ ਵਾਸੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਜੋ ਵਾਰਡ ਦੇ ਰਹਿੰਦੇ ਵਿਕਾਸ ਕਾਰਜ ਹਨ, ਉਹ ਜਲਦ ਪੂਰੇ ਕੀਤੇ ਜਾਣਗੇ।
ਮੈਂ ਰਮਨ ਕੁਮਾਰ ਰੰਮੀ, ਵਾਰਡ ਨੰਬਰ ਅੱਸੀ ਤੋਂ। ਮੈਨੂੰ ਲੋਕਾਂ ਨੇ ਪਿਆਰ ਦੇ ਕੇ ਕੌਂਸਲਰ ਦੁਬਾਰਾ ਬਣਾਇਆ। ਪਹਿਲੋਂ ਮੇਰੀ ਵਾਈਫ ਸੀ ਇਸ ਵਾਰਡ ਤੋਂ ਕੌਂਸਲਰ, ਉਦੋਂ ਤਿਰਾਸੀ ਨੰਬਰ ਸੀ ਇਸ ਵਾਰਡ ਦਾ ਨੰਬਰ। ਮੈਂ ਜਨਤਾ ਦਾ ਤਹਿ ਦਿਲੋਂ ਧੰਨਵਾਦੀ ਕਰਦਾ ਵਾਂ ਵੀ ਬਹੁਤ ਹੀ ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਵਾ। ਮੈਂ ਅਤੇ ਮੇਰਾ ਪਰਿਵਾਰ ਅਤੇ ਮੇਰੀ ਸਾਰੀ ਟੀਮ ਤੁਹਾਡੀ ਰਿਣੀ ਆ ਅਤੇ ਤੁਹਾਡੇ ਜਿਹੜੇ ਵੀ ਰਹਿ- ਰਹਿੰਦੇ ਕੰਮ, ਉਹ ਜਲਦੀ ਤੋਂ ਜਲਦੀ ਹੀ ਪੂਰੇ ਕੀਤੇ ਜਾਣਗੇ।
ਰਾਧਾ ਸੁਆਮੀ ਡੇਰਾ ਬਾਬਾ ਬੱਗਾ ਸਿੰਘ ਜੀ, ਰੇਲਵੇ ਰੋਡ ਤਰਨਤਾਰਨ ਵਿਖੇ ਬਾਬਾ ਪ੍ਰਤਾਪ ਸਿੰਘ ਜੀ ਅਤੇ ਬਾਬਾ ਕਹਿਰ ਸਿੰਘ ਜੀ ਦਾ ਭੰਡਾਰਾ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਦੌਰਾਨ ਸੰਗਤ ਨੇ ਵੱਡੀ ਗਿਣਤੀ ਵਿੱਚ ਡੇਰੇ ਵਿਖੇ ਪਹੁੰਚ ਕੇ ਹਾਜ਼ਰੀ ਭਰੀ। ਇਸ ਦੌਰਾਨ ਡੇਰੇ ਦੇ ਮੌਜੂਦਾ ਮੁਖੀ ਬਾਬਾ ਪਰਮਜੀਤ ਸਿੰਘ ਵੱਲੋਂ ਸਤਸੰਗ ਫਰਮਾਇਆ ਗਿਆ। ਇਸ ਮੌਕੇ ਡੇਰਾ ਕਮੇਟੀ ਵੱਲੋਂ ਲੋਕਾਂ ਦੀ ਸਹੂਲਤ ਵਾਸਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਦੌਰਾਨ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ ਅਤੇ ਸੰਗਤਾਂ ਵਾਸਤੇ ਲੰਗਰ ਅਤੇ ਛਬੀਲ ਵੀ ਲਗਾਈ ਗਈ। ਇਸ ਮੌਕੇ ਡੇਰਾ ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
यहाँ पर आज अ, हमारे अ, गुरु अ, बाबा परमजीत सिंह जी का सत्संग था और बाबा जी हमेशा ही अपने सत्संगों में और अ, बत, बताते हैं कि God is within the man। आपको अगर भगवान से मिलना है तो आपको अपने अंदर झांकना चाहिए।
Radha Swamiji. For me, this is very important because every opportunity to take Babaji's darshan and be here is important, just like anyone else, because that helps you to constantly be reminded of your goal of this life.
Vaishno Bhajan Mandali new Jawahar Nagar phase ਦੋ ਵਿਖੇ ਚੌਦਾਂ ਦਸੰਬਰ ਨੂੰ ਕਰਵਾਏ ਗਏ ਜਾਗਰਣ ਤੋਂ ਬਾਅਦ ਤਿਲਕ ਰਾਜ ਪ੍ਰਧਾਨ ਵਾਰਡ ਸੋਲਾਂ ਦੀ ਅਗਵਾਈ ਹੇਠ ਜਾਗਰਣ ਝੰਡਾ ਲੈ ਕੇ ਸੰਗਤ ਦਾ ਜੱਥਾ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਲਈ ਜੈਕਾਰਿਆਂ ਦੀ ਗੂੰਜ ਵਿੱਚ ਰਵਾਨਾ ਹੋਇਆ। ਇਸ ਜੱਥੇ ਵਿੱਚ ਹੈਪੀ ਤੁੰਨਾ, ਗੁਲਸ਼ਨ ਕੁਮਾਰ, ਦੀਦਾਰ ਚੰਦ, ਰਮੇਸ਼ ਕੁਮਾਰ, ਅਸ਼ੋਕ ਕੁਮਾਰ, ਰਿੰਕੂ, ਕਸਤੂਰੀ ਲਾਲ ਮਹਾਜਨ, ਸਾਹਿਬ ਦਿਆਲ, ਅਮਰਜੀਤ ਸਿੰਘ, ਸ਼ਮਸ਼ੇਰ ਸਿੰਘ ਸ਼ੇਰਾ, ਦਲਜੀਤ ਸਿੰਘ ਟੀਟੂ ਅਤੇ ਆਸ਼ੂ ਸਨੇ ਸੰਗਤਾਂ ਰਵਾਨਾ ਹੋਈਆਂ।
बोलते चलो, बोलते चलो, शेरा वाली के जयकारे बोलते चलो। बोलते चलो, बोलते चलो, शेरा वाली के जयकारे बोलते चलो। हो बोलते चलो।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇਣ ਅਸਤੀਫਾ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਪੰਜਾਬ ਪੁਲਿਸ ਨੇ ਦਸ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਦੋਸ਼ੀ ਕੀਤੇ ਗ੍ਰਿਫਤਾਰ।